ਚੰਡੀਗੜ੍ਹ ਦਾ ਸਾਡੇ মিডিਆ ਸਾਥੀ ਆਪਣਾ ਕੀਮਤੀ ਸਮਾਂ ਕੱਢ ਕੇ ਆਇਓ ਮੈਂ ਤੁਹਾਡੇ ਨਾਲ ਤੁਹਾਡੇ ਤੋਂ ਪੰਜਾਬੀਆਂ ਨਾਲ ਸਿੱਖਾਂ ਨਾਲ ਦੋ ਤਿੰਨ ਗੱਲਾਂ ਜਿਹੜੀਆਂ ਕਰਦੀਆਂ ਚਾਹੁੰਦਾ ਤੁਸੀਂ ਦੇਖਿਆ ਕਿ ਬੀਤੇ ਕੱਲ ਭਾਜਪਾ ਨੇ ਇੱਕ ਬੜੀ ਕੋਜੀ ਤੇ ਬੜੀ ਨੀਵੇਂ ਲੈਵਲ ਦੀ ਹਰਕਤ ਕੀਤੀ ਹੈ ਐਸ ਵੇਲੇ ਪੰਜਾਬ ਦੇ ਵਿੱਚ ਸਾਡੇ ਮਹਾਨ ਸ਼ਹੀਦਾਂ ਦੇ ਚਾਦਰ ਸਾਹਿਬ ਜਦਿਆਂ ਦੇ ਸ਼ਹੀਦੀ ਦਿਹਾੜੇ ਜਿਹੜੇ ਬਣਾਏ ਜਾ ਰਹੇ ਆ ਸਿੱਖਾਂ ਦੇ ਅੰਦਰ ਬਹੁਤ ਹੀ ਜਜ਼ਬਾਤੀ ਮਾਹੌਲ ਹੁੰਦਾ ਜਦੋਂ ਇਹ ਸ਼ਹੀਦੀ ਦਿਹਾੜੇ ਆਉਂਦੇ ਆ ਉਸ ਸਮੇਂ ਜਦੋਂ ਇਸ ਸਮੇਂ ਇੱਕ ਬਹੁਤ ਜਜ਼ਬਾਤੀ ਮਾਹੌਲ ਹੈ ਉਸ ਸਮੇਂ ਭਾਜਪਾ ਵਾਲੇ ਪੰਜਾਬ ਦੇ ਵਿਰੁੱਧ ਤੇ ਸਿੱਖਾਂ ਦੇ ਵਿਰੁੱਧ ਜਿਹੜੀ ਉਹਨਾਂ ਦੇ ਮਨਾਂ ਦੇ ਵਿੱਚ ਨਫ਼ਸਤ ਹੈ ਉਹ ਹਟ ਐਮ ਕਦੇ ਤੱਕ ਤੇ ਜਗ੍ਹਾ ਤੇ ਝਲਕਦੀ ਰਹਿੰਦੀ ਹੈ ਉਹਨਾਂ ਨੇ ਇੱਕ ਕਾਪੜੇ ਪੇਜ ਦੇ ਉੱਤੇ ਕਾਰਟੂਨ ਪਾਇਆ ਜਿਹੜਾ ਸਾਡੇ ਚਾਹ ਸਾਹਿਬ ਜادہ ਤੇ ਸਾਡੇ ਪਿਤਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਕਾਰਟੂਨ ਪਉਣਾ ਮੈਂ ਸਬਦਾ ਕਿ ਇਹ ਬਹੁਤ ਹੀ ਘੱਟਿਆ ਨੀਵੇਂ ਲੈਵਲ ਦੀ ਬੀਜੇਪੀ ਦੀ ਜਿਹੜੀ ਅੰਦਰ ਦੀ ਭਾਵਨਾ ਸਾਡੇ ਪ੍ਰਤੀ ਸਿੱਖਾਂ ਦੇ ਪ੍ਰਤੀ ਪੰਜਾਬੀਆਂ ਦੇ ਪ੍ਰਤੀ ਹੈ ਉਹ ਦਸਾਉਂਦੀ ਹੈ ਉਹ ਉਹਨਾਂ ਨੇ ਟਾਈਮ ਵੀ ਉਹ ਜੁੜਿਆ ਜਦੋਂ ਸਾਡੇ ਸਹੀਦੀ ਪੰਦਰਵਾੜਾ ਜਾ ਚੱਲ ਰਿਹਾ ਉਸ ਸਮੇਂ ਬੀਜੇਪੀ ਨੇ ਇੱਕ ਕਨੌਣੀ ਹਰਕਤ ਜਾਰੀ ਕੀਤੀ ਹੈ ਇਹ ਟਾਈਮ ਚੁਟਕੇ ਉਹਨਾਂ ਨੇ ਇਹ ਕਾਰਟੂਨ ਪਾ ਕੇ ਤੇ ਸਾਡੇ ਪਤਰੀ ਜੋ ਉਹਨਾਂ ਦੀ ਸੋਚ ਉਹਦਾ ਪ੍ਰਗਟਾਵਾ ਕੀਤਾ ਬੀਜੇਪੀ ਦੀ ਬੀਜੇਪੀ ਦੀ ਨੀਤੀ ਬੀਜੇਪੀ ਦੀ ਨੀਅਤ ਪੰਜਾਬ ਪਤਰੀ ਇਹਦੇ ਤੋਂ ਤੇ ਪੂਰੀ ਦੁਨੀਆ ਭਰ ਦੇ ਪੰਜਾਬੀ ਸਿੱਖ ਸਭ ਪੰਜਾਬੀ ਜਾਣਦੇ ਆ ਪਤਾ ਇਹਦੇ ਨਾਲ ਹੀ ਇਹ ਸਿੱਖਾਂ ਦਾ ਇੱਕ ਮਸਲਾ ਸੀਗਾ ਸਾਡੇ ਦਸਵੇਂ ਪਾਤਸ਼ਾਹ ਸਾਡੇ ਚਾਹਦੇ ਸਾਹਿਬ ਜਾਦਿਆਂ ਦਾ ਬਹੁਤ ਵੱਡਾ ਮਸਲਾ ਸੀਗਾ ਉਹਨਾਂ ਦੇ ਕਾਰਟੂਨ ਪਾਉਂਦਾ ਪਰ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਸਮੁੱਚੀ ਐਸਜੀਪੀਸੀ ਇਹਦੇ ਤੇ ਚੁੱਪ ਐ ਇਹਦੇ ਤੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ ਕੋਈ ਇਹਦੇ ਤੇ ਕਮੈਂਟ ਨਹੀਂ ਕੀਤਾ ਬੀਜੇਪੀ ਦੇ ਖਿਲਾਫ ਕੋਈ ਸਟੇਟਮੈਂਟ ਨਹੀਂ ਦਿੱਤੀ ਮੇਰੀ ਸਮੀਤੋਂ ਬਾਹਰ ਆ ਕੇ ਉਨਾਂ ਦੀ ਕੀ ਮਜਬੂਰੀ ਹੈ ਜਿਹਦੇ ਕਰਕੇ ਉਹ ਬੀਜੇ ਬੀਜਪੀ ਦੇ ਪ੍ਰਤੀ ਚੁੱਪ ਨੇ ਉਹ ਕਿੱਦਾਂ ਮਤਲਬ ਜਿਹੜਾ ਇਹ ਕਾਰਟੂਨ ਜਿਹੜਾ ਪੋਸਟਰ ਰੀਲீஸ் ਕੀਤਾ ਗਿਆ ਇਹਦੇ ਤੇ ਚਾਹੀਦਾ ਤੇ ਉਸੇ ਵੇਲੇ ਸੀਗਾ ਕਿ ਐਸਪੀਸੀ ਵਾਲੇ ਐਕਸ਼ਨ ਲੈਂਦੇ ਚਾਹੀਦਾ ਸੀਗਾ ਕਿ ਸਾਡੇ ਸ਼ਿਦਿਆ ਕਾਲਤਖ ਸਾਹਿਬ ਦੇ ਜਹਦਾ ਸਾਹਿਬ ਉਸੇ ਵੇਲੇ ਤੇ ਕਮੈਂਟ ਕਰਦੇ ਜੈਦਾ ਸਾਹਿਬ ਬਹੁਤ ਮਾਮਲਿਆਂ ਤੇ ਅੱਜਕੱਲ ਕਮੈਂਟ ਕਰ ਰਿਹਾ ਹੈ ਪਰ ਉਹਨਾਂ ਨੇ ਇਹਦੇ ਤੇ ਕੋਈ ਤਿੱਖਾ ਵਿਰੋਧ ਨਹੀਂ ਮਤਲਬ ਦਜ ਕੀਤਾ ਮੈਂ ਇਹ ਇਹ ਮਤਲਬ ਮੈਂ ਸਬਦਾ ਕਿ ਜੈਦਾ ਸਾਹਿਬ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਸੀ ਕਿਉਂਕਿ ਬਹੁਤ ਵੱਡਾ ਇਸ਼ੂ ਹੈ ਜੈ ਐਸਜੀਪੀਸੀ ਨੇ ਨਹੀਂ ਕੀਤੀ ਤੇ ਜੈਦਾ ਸਾਹਿਬ ਨੂੰ ਕਰਨੀ ਚਾਹੀਦੀ ਸੀਗੀ ਉਹਨਾਂ ਨੇ ਵੀ ਨਹੀਂ ਕੀਤੀ ਔਰ ਐਸਜੀਪੀਸੀ ਨੇ ਵੀ ਨਹੀਂ ਕੀਤੀ ਔਰ ਭਾਜਪਾ ਵਾਲਿਆਂ ਨੇ ਮਲੇ ਪੋਸਟਰ ਪਾ ਕੇ ਸਾਡੇ ਜਜ਼ਬਾਤਾਂ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਹੈ ਮੈਂ ਤੁਹਾਡੇ ਥੂ ਬੀਜੇਪੀ ਦੇ ਆਗੂਆਂ ਨੂੰ ਬੀਜੇਪੀ ਦੇ ਹਾਈ ਕਮਾਂਡ ਨੂੰ ਅਮਰਤ ਸ਼ਾਹ ਜੀ ਨੂੰ ਮੋਦੀ ਜੀ ਨੂੰ ਜਿਨ੍ਹਾਂ ਨੂੰ ਹੱਥ ਜੋੜਦੇ ਦਿਖਾਇਆ ਮੈਂ ਉਹਨਾਂ ਨੂੰ ਕਹੂੰਗਾ ਕਿ ਇਸ ਪੋਸਟਰ ਦੀ ਮਾਫੀ ਮੰਗਣ ਇਹ ਉਹਨਾਂ ਨੇ ਬੜਾ ਵੱਜਤ ਨਾ ਕੀਤਾ ਉਹਨਾਂ ਦੀ ਪਾਰਟੀ ਨੇ ਜਿੰਨੇ ਵੀ ਇਹ ਪੋਸਟਰ ਪਾਇਆ ਉਹਨਾਂ ਨੂੰ ਪੂਰੇ ਸਿੱਖ ਜਗਤ ਦੇ ਕੋਲੋਂ ਪੰਜਾਬੀਆਂ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਤੋਂ ਆਪਣੇ ਸੋਸ਼ਲ ਮੀਡੀਆ ਆਪਣੇ ਜਿਹੜੇ ਮੀਡੀਆ ਤੇ ਉਹਨਾਂ ਦੇ ਸੋਸ਼ਲ ਮੀਡੀਆ ਚੈੱਕ ਕਰਦੇ ਆ ਜਿਹੜਾ ਮੀਡੀਆ ਤੇ ਕੰਮ ਕਰਦੇ ਆ ਉਹਨਾਂ ਨੂੰ ਪੰਜਾਬ ਬਲਤੀ ਦਾ ਸਿੱਖਾਂ ਦੇ ਬਲਤੀ ਕੋਈ ਵੀ ਕਮੈਂਟ ਜਿਹੜਾ ਸਾਡੇ ਜਜ਼ਬਾਤਾਂ ਨਾ ਖੇਡਦਾ ਇਹੋ ਜਿਹੇ ਕਮੈਂਟ ਕਰ ਤੋਂ ਉਹਨਾਂ ਨੂੰ ਵਧਣਾ ਚਾਹੀਦਾ ਤੇ ਅੱਜ ਹੀ ਜਿਹੜਾ ਉਹ ਭਾਜਪਾ ਨੂੰ ਇਹਦੇ ਤੋਂ ਮਾਫੀ ਮੰਗਣੀ ਚਾਹੀਦੀ ਆ ਆਪਣੇ ਪੇਜ ਤੋਂ ਇੱਕ ਕਾਰਟੂਨ ਜਿਹੜਾ ਹਟਾਉਣਾ ਚਾਹੀਦਾ ਔਰ ਅਹ ਜੀ ਬੀਸੀ ਦੇ ਪ੍ਰਧਾਨ ਤੇ ਸ਼੍ਰੀ ਕਾਲਤਕਸਰਬ ਦੇ ਜਹਦਾ ਸਾਹਿਬ ਨੂੰ ਇਹਦੇ ਉੱਤੇ ਸਖਤ ਟਿੱਪਣੀ ਕਰਨੀ ਚਾਹੀਦੀ ਹੈ ਔਰ ਵਾਰਨਿੰਗ ਦੇਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਵੀ ਇਦਾਂ ਦਾ ਸਾਡੇ ਬਧਤੀ ਸਾਡੇ ਸਿੱਖ ਧਰਮ ਬਧਤੀ ਕੋਈ ਇਦਾਂ ਦੀ ਟਿੱਪਣੀ ਇਦਾਂ ਦੇ ਕਾਰਟੂਨ ਕਈ ਵਾਰ ਇਦਾਂ ਹੁੰਦਾ ਕਿ ਕਈ ਵਾਰ ਫਿਲਮਾਂ ਦੇ ਵਿੱਚ ਵੀ ਹਿੰਦੀ ਫਿਲਮਾਂ ਦੇ ਵਿੱਚ ਵੀ ਕਈ ਵਾਰ ਇਦਾਂ ਦਾ ਦਿਖਾ ਦਿੰਦੇ ਆ ਜਿੱਤੇ ਮੁੜ ਕੇ ਉਹਨਾਂ ਨੂੰ ਮਾਫੀ ਮੰਗਣੀ ਪੈਂਦੀ ਹੈ ਕਦੀ ਸਿੱਖਾਂ ਦੀ ਦਿਖਵਾਵੇ ਕਦੀ ਕਿਤੇ ਕੋਈ ਨਾ ਕੋਈ ਇਹ ਮਤਲਬ ਫਿਲਮ ਰਸਤੀ ਵੀ ਕਰਦੀ ਦਿੰਦੀ ਹੈ ਬੀਜੇਪੀ ਨੇ ਜਿਹੜਾ ਕੀਤਾ ਇਹ ਉਸ ਤੋਂ ਵੀ ਬੇ ਬੇहद ਜ਼ਿਆਦਾ ਧੰਉਣੀ ਦੀ ਵੀ ਜਿਹੜੀ ਕਾਰਵਾਈ ਹੈ ਸੋ ਮੈਂ ਤੁਹਾਡੇ ਤੋਂ ਬੀਜੇਪੀ ਦੀ ਸਮੁੱਚੀ ਹਾਈ ਕਮਾਨ ਨੂੰ ਕਹੂੰਗਾ ਕਿ ਉਹ ਇਹਦੇ ਤੇ ਮਾਫੀ ਮੰਗਣ ਔਰ ਐਸਜੀਪੀਸੀ ਨੂੰ ਇਹ ਤੇ ਨੋਟਿਸ ਲੈਣਾ ਚਾਹੀਦਾ ਔਰ ਜੈਹਦਾ ਸਾਹਿਬ ਨੂੰ ਆਕਾਫ ਕੱਲ ਤੱਕ ਸਾਹਿਬ ਦੇ ਜੈਹਦਾਦ ਨੂੰ ਇਹਦੇ ਤੇ ਸਖਤ ਡਿਪੜੀ ਕਾਉਣੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਵੀ ਜਥੇਬੰਦੀ ਕੋਈ ਪਾਰਟੀ ਸਿਆਸੀ ਹਿੱਤਾਂ ਦੇ ਲਈ ਇਦਾਂ ਦੀ ਹਰਕਤ ਨਾ ਕਰੇ ਕਿ ਸਾਡੇ ਤੁਹਾਨੂੰ ਨਾਲ ਸੰਬੰਧਤ ਗੁਰੂਆਂ ਦੀ ਜਾਂ ਵੱਡੇ ਸਾਡੇ ਜਿਹੜੇ ਧਾਰਮਿਕ ਬੰਦੇ ਆ ਉਹਨਾਂ ਲਈ ਕੋਈ ਇਦਾਂ ਦਾ ਕਾਰਟੂਨ ਜਿਹੜਾ ਅੱਗੇ ਤੋਂ ਵਰਤੇ ਨਾ ਮੈਂ ਇਹ ਤੁਹਾਡੇ ਥੋਂ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਬਹੁਤ ਹੀ ਗੰਭੀਰ ਬਹੁਤ ਹੀ ਸੰਜੀਦਾ ਜਿਹੜਾ ਇਹ ਇਸ਼ੂ ਆ ਤੇ ਇਸ ਇਸ਼ੂ ਤੇ ਤੁਹਾਡੇ ਰਾਏ ਮੈਂ ਗੱਲ ਕਰਨੀ ਚਾਹੁੰਦਾ ਸੀ ਔਰ ਮੈਂ ਫਿਰ ਇੱਕ ਵਾਰ ਭਾਜਪਾ ਨੂੰ ਕਹੂੰਗਾ ਕੋਈ ਤੇ ਮਾਫੀ ਮੰਗੇ ਪੂਰੀ ਦੁਨੀਆ ਭਰ ਦੇ ਲੋਕਾਂ ਦੇ ਸਿੱਖਾਂ ਕੋਲੋਂ ਪੰਜਾਬੀਆਂ ਕੋਲੋਂ ਉਹਦੇ ਇਸ ਕਾਰਟੂਨ ਨੂੰ ਆਪਣੇ ਪੇਜ ਤੋਂ ਤੁਰੰਤ ਹਟਾਵੇ ਇਹ ਮੈਂ ਤੁਹਾਡੇ ਤੋਂ ਕਹਿਣਾ ਚਾਹੁੰਦਾ ਸੀ